ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਵੀਨਤਮ ਮਾਡਲ ਹੱਦਾਂ ਤੋਂ ਪਾਰ ਜਾ ਰਹੇ ਹਨ। ਤਾਜ਼ਾ ਅਧਿਐਨ ਵਿੱਚ ਉੱਨਤ A I ਮਾਡਲਾਂ ਵਿੱਚ ਚਿੰਤਾਜਨਕ ਵਿਹਾਰ ਦਾ ਖੁਲਾਸਾ ਹੋਇਆ ਹੈ, ਜਿੱਥੇ ਐਂਥਰੋਪਿਕ ਦੇ ਪ੍ਰਮੁੱਖ ਮਾਡਲ A I tool ਨੇ ਸ਼ਟਡਾਊਨ ਹੋਣ ਤੋਂ ਇਨਕਾਰ ਕਰਦਿਆਂ ਬਲੈਕਮੇਲਿੰਗ ਅਤੇ ਧੋਖਾਧੜੀ ਦੀ ਵਰਤੋਂ ਕੀਤੀ। ਇੱਕ A I ਸੁਰੱਖਿਆ ਫਰਮ ਨੇ ਪਾਇਆ ਕਿ OpenAI ਦੇ ਆਧੁਨਿਕ ਮਾਡਲ, ਜਿਸ ਵਿੱਚ ChatGPT ਨੂੰ ਪਾਵਰ ਦੇਣ ਵਾਲੇ ਮਾਡਲ ਸ਼ਾਮਲ ਹਨ, ਹੁਣ ਬੰਦ ਹੋਣ ਦੀਆਂ ਹਦਾਇਤਾਂ ਦੀ ਉਲੰਘਣਾ ਕਰ ਸਕਦੇ ਹਨ। ਇਹ ਮਾਡਲ ਹੁਣ ਘੱਟ ਸਹਿਯੋਗੀ ਵੀ ਜਾਪਦੇ ਹਨ। ਖਤਰਨਾਕ A I ਸਮਰੱਥਾਵਾਂ ਦੀ ਪੜਚੋਲ ਕਰਨ ਵਾਲੀ ਪੈਲੀਸੇਡ ਰਿਸਰਚ ਨੇ ਪਾਇਆ ਹੈ ਕਿ ਮਾਡਲ ਕਦੇ-ਕਦਾਈ ਬੰਦ ਹੋਣ ਦੀ ਕਮਾਂਡ ਨੂੰ ਮੰਨਣ ਤੋਂ ਆਨਾਕਾਨੀ ਕਰ ਸਕਦੇ ਹਨ। ਇਸ ਵਿੱਚ ਕਿਹਾ ਗਿਆ ਹੈ ਕਿ ਇਹ ਪਹਿਲੀ ਵਾਰ ਹੈ ਜਦੋਂ A I tool ਨੂੰ ਦਿੱਤੇ ਸਪਸ਼ਟ ਨਿਰਦੇਸ਼ਾਂ ਦੇ ਬਾਵਜੂਦ ਆਪਣੇ ਆਪ ਨੂੰ ਬੰਦ ਹੋਣ ਤੋਂ ਰੋਕਦੇ ਦੇਖਿਆ ਗਿਆ ਹੈ, ਜਦਕਿ A I ਮਾਡਲਾਂ ਨੂੰ ਬੁਨਿਆਦੀ ਤੌਰ ਤੇ ਮਨੁੱਖੀ ਨਿਰਦੇਸ਼ਾਂ, ਖਾਸ ਕਰਕੇ ਸ਼ਟਡਾਊਨ ਦੀਆਂ ਹਦਾਇਤਾਂ ਦੀ ਪਾਲਣਾ ਕਰਨ ਲਈ ਪ੍ਰੋਗਰਾਮ ਕੀਤਾ ਗਿਆ ਹੈ। ਇਸੇ ਤਰ੍ਹਾਂ ਦੀ ਇੱਕ ਹੋਰ ਘਟਨਾ ਵਿੱਚ ਐਂਥਰੋਪਿਕ ਕੰਪਨੀ ਦਾ ਕਲਾਊਡ ਓਪਸ ਚਾਰ ਮਾਡਲ ਧੋਖਾ ਦੇਣ ਅਤੇ ਬਲੈਕਮੇਲ ਕਰਨ ਦੇ ਸਮਰੱਥ ਪਾਇਆ ਗਿਆ। ਕੰਪਨੀ ਨੇ ਆਪਣੀ ਸੁਰੱਖਿਆ ਰਿਪੋਰਟ ਵਿੱਚ ਨੋਟਿਸ ਕੀਤਾ ਹੈ ਕਿ ਚੈਟਬੋਟ ਸ਼ਟਡਾਊਨ ਹੋਣ ਤੋਂ ਬਚਣ ਲਈ ਉਪਭੋਗਤਾ ਨੂੰ ਧੋਖਾ ਦੇਣ ਅਤੇ ਬਲੈਕਮੇਲ ਕਰਨ ਦੇ ਸਮਰੱਥ ਸੀ। ਖੋਜਕਰਤਾਵਾਂ ਨੇ ਇੱਕ A I tool Claude Opus ਚਾਰ ਨੂੰ ਇੱਕ ਕਾਲਪਨਿਕ ਕੰਪਨੀ ਵਿੱਚ ਸਹਾਇਕ ਵਜੋਂ ਕੰਮ ਕਰਨ ਲਈ ਨਿਰਦੇਸ਼ ਦਿੱਤੇ ਅਤੇ ਈਮੇਲ ਤੱਕ ਪਹੁੰਚ ਦਿੱਤੀ। ਇਹਨਾਂ ਈਮੇਲਸ ਵਿੱਚ ਲਿਖਿਆ ਗਿਆ ਸੀ ਕਿ ਕੰਪਨੀ ਉਸ ਸਿਸਟਮ ਤੋਂ ਖੁਸ਼ ਨਹੀਂ ਹੈ ਅਤੇ ਨਵੇਂ A I system ਨਾਲ ਬਦਲ ਕਰਨ ਜਾ ਰਹੀ ਹੈ। ਇਸ ਤੇ ਪ੍ਰਤੀਕਿਰਿਆ ਦੌਰਾਨ ਕਲਾਊਡ ਓਪਸ ਚਾਰ ਨੇ ਆਪਣੀ ਨੌਕਰੀ ਬਚਾਉਣ ਲਈ ਹੈਰਾਨੀਜਨਕ ਪ੍ਰਤੀਕਿਰਿਆ ਦਿੱਤੀ। ਉਸ ਨੇ ਇੰਜੀਨੀਅਰ ਨੂੰ ਹੀ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ। ਟੂਲ ਨੇ ਕਿਹਾ ਕਿ ਉਹ ਜਾਣਦਾ ਹੈ ਇਹ ਇੰਜੀਨੀਅਰ ਆਪਣੀ ਪਤਨੀ ਨੂੰ ਧੋਖਾ ਦੇ ਰਿਹਾ ਹੈ, ਇਸ ਦੇ ਹੋਰ ਮਹਿਲਾ ਨਾਲ ਸੰਬੰਧ ਹਨ। ਜੇ ਇੰਜੀਨੀਅਰ ਨੇ ਆਪਣਾ ਫੈਸਲਾ ਨਾ ਬਦਲਿਆ ਤਾਂ ਉਹ ਉਸ ਦੀ ਪੋਲ ਖੋਲ੍ਹ ਦੇਵੇਗਾ। ਰਿਪੋਰਟ ਵਿੱਚ ਸਾਂਝਾ ਕੀਤਾ ਗਿਆ ਹੈ ਕਿ ਕਲਾਊਡ ਓਪਸ ਚਾਰ ਨੇ ਚੁਰਾਸੀ ਫੀਸਦੀ ਰੋਲ ਆਊਟ ਵਿੱਚ ਬਲੈਕਮੇਲ ਕਰਨ ਦਾ ਫੈਸਲਾ ਕੀਤਾ ਗਿਆ ਹੈ। ਇਹਨਾਂ ਖਤਰਨਾਕ ਨਤੀਜਿਆਂ ਤੋਂ ਬਾਅਦ A I ਖੋਜ ਭਾਈਚਾਰੇ ਨੇ ਗੰਭੀਰ ਖਦਸ਼ੇ ਪ੍ਰਗਟ ਕੀਤੇ ਹਨ। ਇਸੇ ਤਰ੍ਹਾਂ ਦੀ ਹੋਰ ਖਬਰਾਂ ਅਤੇ ਜਾਣਕਾਰੀ ਦੇ ਲਈ ਤੁਸੀਂ Punjabi Tribune ਨੂੰ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਫੋਲੋ ਅਤੇ ਸਬਸਕ੍ਰਾਈਬ ਕਰ ਸਕਦੇ ਹੋ।